ਹੱਥੀਂ ਲਾਏ ਆ ਬਾਈ ਅੱਠ ਲੱਖ।
ਹਾਂਜੀ, ਅੱਠ ਲੱਖ ਪੌਦਾ ਇੱਕ ਬੰਦਾ ਲਾ ਤੇ ਇੱਕ ਦਿਨ ਦੇ ਵਿੱਚ ਦੋ ਸੌ ਚੁਹੱਤਰ ਲੀਟਰ ਆਕਸੀਜਨ ਪੈਦਾ ਕਰਦਾ ਹੈ ਨਾ। ਤੇ ਬਾਈ ਅਵਤਾਰ ਆਪਦੇ ਖੇਤ 'ਚ ਪੱਚੀ ਸੌ ਦਰਖਤ ਲਾ ਰਿਹਾ। ਦਰਖਤ ਲਾਉਣ ਦੀ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ, ਜ਼ਰੂਰੀ ਹੈ, ਕਿਉਂਕਿ ਆਪਾਂ ਕੋਈ ਇਹ ਨਹੀਂ ਹੈਗਾ ਵੀ ਵੀਡੀਓ ਦਾ ਕੋਈ ਆਪਾਂ ਸੇਧ ਦੇਣੀ ਹੈ। ਗੱਲ ਸਿੱਧੀ ਇਹ ਹੈ ਵੀ ਕਿਸੇ ਦੇ ਦਿਲ 'ਚ ਤਾਂ ਇਹ ਵੱਜੇ ਵੀ ਯਾਰ ਇੱਕ ਬੰਦੇ ਕੋਲੇ ਪੰਜ ਕਿੱਲੇ ਵਾਹਣਦੇ ਆ, ਅੱਧਾ ਕਿੱਲਾ ਵਿੱਚੋਂ ਦਰਖਤ ਲਾਈ ਜਾਂਦਾ ਹੈ ਨਾ, ਕੀ ਮਿਲੂ ਉਹਨੂੰ? ਬਸ ਸਿਰਫ ਇਸੇ ਕਰਕੇ ਉਹਦੇ ਦਿਲ 'ਚ ਦਰਦ ਹੈ ਵੀ ਯਾਰ ਸਾਡੇ ਜਿਹੜੇ ਘਰ ਕੋਲ ਇੰਨੇ ਦਰਖਤ ਸੀ ਉਹ ਪੱਟੇ ਗਏ, ਅਸੀਂ ਸੋਲਰ ਮੋਟਰਾਂ ਲਵਾ ਲਈਆਂ, ਵਿਹੜਿਆਂ 'ਚ ਸਾਡੇ ਸੁੰਬਰਨ ਕਰਕੇ ਵੀ ਪੱਤੇ ਝੜਦੇ ਆ, ਦਰਖਤ ਪੱਟ ਕੇ ਸਭ ਪੱਕੇ ਕਰਤੇ ਹਨਾ। ਉਹ ਕਹਿੰਦਾ ਵੀ ਯਾਰ ਬਹੁਤ ਪ੍ਰੋਬਲਮ ਹੈ, ਵੀ ਤਾਂ ਕਰਕੇ ਵੀ ਮੈਨੂੰ ਲੱਗਦਾ ਵੀ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ ਸਾਰਿਆਂ ਨੂੰ ਹਨਾ। ਜੇ ਮਤਲਬ ਪੰਜ ਕਿੱਲਿਆਂ ਵਾਲਾ ਬੰਦਾ ਸੋਚ ਸਕਦਾ ਵੀ ਮੈਂ ਅੱਧੇ ਕਿੱਲੇ 'ਚ ਦਰਖਤ ਲਾ ਦਿਆਂ, ਪੰਛੀਆਂ ਨਾਲ ਪਿਆਰ ਕਰਦਾ ਵੀ ਇੱਥੇ ਆਉਣਗੇ ਪੰਛੀ, ਉਹ ਰਹਿਣਗੇ ਹਨਾ, ਜਾਂ ਜਿਵੇਂ ਵੀ এনवायरमेंਟ ਨਾਲ ਉਹਨੂੰ ਪਿਆਰ ਆ, ਤਾਂ ਕਰਕੇ ਉਹਨੇ ਮਤਲਬ ਆਪਦੀ ਜਿਹੜੀ ਜ਼ਮੀਨ ਆ ਉਹ ਛੱਡੀ। ਲੋਕਾਂ ਕੋਲੇ ਸਾਰਿਆਂ ਕੋਲੇ, ਆਪਣੇ ਕੋਲੇ ਕਿਸੇ ਕੋਲੇ ਦਸ ਕਿੱਲੇ, ਪੰਜਾਹ ਕਿੱਲੇ, ਸੌ ਵੀ ਨੇ ਹਨਾ, ਪਰ ਹਿੰਮਤ ਨਹੀਂ ਹੋ ਸਕਦੀ ਵੀ ਇੱਕ ਕਿੱਲੇ 'ਚੋਂ ਥੋੜਾ ਜਿਹਾ ਥਾਂ ਕੱਢ ਕੇ ਆਪਾਂ ਦਰਖਤ ਲਾ ਦਈਏ। ਫਾਇਦਾ ਕਿਹਨੂੰ ਹੈ? ਆਪਾਂ ਨੂੰ, ਆਪਣੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ। ਤੇ ਆਪਾਂ ਨੂੰ ਸਿੱਖਣਾ ਚਾਹੀਦਾ, ਜਿਵੇਂ ਹੁਣ ਦੁਬਈ ਵਰਗੇ ਦੇਸ਼ ਨੇ ਜਿਨ੍ਹਾਂ ਨੇ ਇੰਨੀ ਗ੍ਰੀਨਰੀ ਕਰ ਲਈ ਵੀ ਉੱਥੇ ਜਿਹੜੀ ਕੁਦਰਤ ਹੈ ਉਹ ਵੀ ਬਦਲ ਗਈ ਹਨਾ, ਉਹ ਵੀ ਮੀਂਹ ਪਾਉਣ ਲੱਗ ਗਏ, ਭਾਵੇਂ ਆਰਟੀਫਿਸ਼ੀਅਲ ਕਰਾ ਲੈਂਦੇ ਨੇ ਪਰ ਫਿਰ ਵੀ ਇੰਨੀ ਗ੍ਰੀਨ। ਆਉਣ ਵਾਲੇ ਸਮੇਂ 'ਚ ਕਹਿੰਦੇ ਜਿਹੜਾ ਹੁਣ ਆਪਣਾ ਦੁਬਈ ਹੈ ਐਦੂ ਜ਼ਿਆਦਾ ਡਿਵੈਲਪ ਹੋ ਰਿਹਾ, ਇੰਨੀ ਜ਼ਿਆਦਾ ਗ੍ਰੀਨਰੀ ਹੋ ਜੂਗੀ, ਤੁਹਾਨੂੰ ਥਾਂ ਥਾਂ ਤੇ ਦਰਖਤ ਲੱਗੇ ਦੇਖਣਗੇ। ਕਿਉਂ? ਕਿਉਂਕਿ ਉਹਨਾਂ ਉਹ ਸੋਚਦੇ ਨੇ ਲੋਕ ਵੀ ਆਪਾਂ ਜੇ ਅੱਗੇ ਜਿਉਣਾ ਹੈ ਜਾਂ ਚੰਗਾ ਜੀਵਨ ਲੈਣਾ ਹੈ, ਜਿਹੜਾ ਬਿਮਾਰੀਆਂ, ਹੁਣ ਬਿਮਾਰੀਆਂ ਅੱਗੇ ਪਿੰਡਾਂ 'ਚ ਬਿਮਾਰੀਆਂ ਨਹੀਂ ਹੁੰਦੀਆਂ, ਹੁਣ ਹਰ ਇੱਕ ਬੰਦੇ ਦੀਆਂ ਗੋਲੀਆਂ ਚੱਲਦੀਆਂ ਨੇ, ਕਿਹੜਾ ਇਹੋ ਜਿਹਾ ਬੰਦਾ ਜਿਹਨੂੰ ਕੋਈ ਬਿਮਾਰੀ ਨਹੀਂ ਹੈਗੀ ਹੈ ਨਾ, ਨਾਲੇ ਉਹ ਵੀ ਖਤਰਨਾਕ ਜਾਨਲੇਵਾ ਬਿਮਾਰੀਆਂ ਨੇ। ਇਹੋ ਜਿਹੀਆਂ ਬਿਮਾਰੀਆਂ ਕਾਹਦੇ ਕਾਰਨ ਨੇ? ਕਿਉਂਕਿ ਆਪਾਂ ਕੁਦਰਤ ਨੂੰ ਤਾਂ ਛੱਡਦੇ ਤੁਰੇ ਜਾਂਦੇ ਹਾਂ, ਪਾਣੀ ਅੰਦਰੋਂ ਧਰਤੀ ਤੋਂ ਖਿੱਚੀ ਤੁਰੇ ਜਾਂਦੇ ਹਾਂ ਤੇ ਕੋਈ ਦਰਖਤ ਲਾਉਂਦੇ ਨਹੀਂ, ਇਸ ਤਰ੍ਹਾਂ ਹੀ ਚੱਕੀ ਤੁਰੇ ਆਉਂਦੇ ਆ ਕੰਮ ਨੂੰ। ਜੇ ਇੱਕ ਬੰਦਾ ਵੀ ਪਿੰਡ ਚੋਂ ਲਾ ਲਓ, ਆਪਣੇ ਸਾਰੇ ਪਿੰਡ ਚੋਂ ਹੀ ਲਾ ਲਓ, ਮੰਨ ਲਓ ਇੱਕ ਘਰ ਚੋਂ ਇੱਕ ਬੰਦਾ ਇੱਕ ਦਰਖਤ ਲਾਉਂਦਾ, ਉਹ ਦਰਖਤ ਨੂੰ ਪਾਲਦਾ, ਉਹ ਵੀ ਓਡਾ ਹੀ ਪੁੰਨ ਆ ਜਿੰਨਾ ਬਾਈ ਨੇ ਮਤਲਬ ਅੱਧਾ ਕਿੱਲਾ ਲਾ ਲਿਆ ਹਨਾ। ਜਾਂ ਜੇ ਆਪਾਂ ਇੱਕ ਦਰਖਤ ਲਾ ਕੇ ਖਿਚਾ ਕੇ ਫੋਟੋ ਉਦੋਂ ਬਾਅਦ ਵਗ ਜਾਂਦੇ ਆ, ਉਹਦਾ ਕੋਈ ਅਰਥ ਨਹੀਂ ਰਹਿੰਦਾ, ਕੋਈ ਫਾਇਦਾ ਨਹੀਂ। ਪਰ ਜੇ ਕਿਸੇ ਦੇ ਦਿਲ 'ਚ ਇਹ ਹੈ ਵੀ ਮੈਂ ਵੀ ਜੰਗਲ ਲਾਉਣਾ ਹਨਾ, ਉਹ ਕਿਸ ਤਰੀਕੇ ਨਾਲ ਲੱਗਦਾ, ਕਿਵੇਂ ਲੱਗਦਾ, ਆਪਣੇ ਨਾਲ ਬਾਈ ਹੈ ਆ ਖੜੇ ਨੇ ਬਾਈ ਹੋਰੀ, ਇਹ ਤੁਹਾਨੂੰ ਦੱਸਣਗੇ। ਇਹਨਾਂ ਦੀ ਫਾਊਂਡੇਸ਼ਨ ਆ ਵੀ ਕਿੱਦਾਂ ਇਹਨਾਂ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਜੇ ਲਵਾਉਣਾ ਹੈ ਕਿਸੇ ਨੇ ਜੰਗਲ ਹਨਾ, ਜਾਂ ਕਿੱਦਾਂ ਲੱਗਦਾ, ਤੇ ਉਹ ਸਾਰਾ ਕੁਝ ਬਾਈ ਹੋਰੀ ਦੱਸਣਗੇ ਤੁਹਾਨੂੰ। ਦੱਸੋ ਬਾਈ ਜੀ।
ਬਾਈ ਜੀ, ਸਾਡੀ ਫਾਊਂਡੇਸ਼ਨ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ। ਮੇਰਾ ਨਾਮ ਸੁਖਜੀਤ ਸਿੰਘ ਹੈ, ਮੈਂ ਡਿਸਟ੍ਰਿਕਟ ਮਾਨਸਾ ਦਾ ਇੰਚਾਰਜ ਹਾਂ।
ਠੀਕ ਹੈ ਜੀ। ਹਾਂਜੀ।
ਤੇ ਜਿਹੜੇ ਪੌਦੇ ਲੱਗਦੇ ਆ, ਲਗਭਗ ਅਸੀਂ ਪੂਰੇ ਪੰਜਾਬ ਦੇ ਵਿੱਚ ਲਾ ਰਹੇ ਹਾਂ, ਮਨਰੇਗਾ ਡਿਪਾਰਟਮੈਂਟ ਅਤੇ ਫੋਰੈਸਟ ਨਾਲ ਮਿਲ ਕੇ ਐਜ਼ ਏ ਇੰਪਲੀਮੈਂਟ ਏਜੰਸੀ ਦੇ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦਾ ਕੋਈ ਖਰਚਾ ਨਹੀਂ ਹੁੰਦਾ, ਫ੍ਰੀ ਆਫ ਕਾਸਟ ਹੈ।
ਠੀਕ ਹੈ ਜੀ।
ਪਰ ਇਹਦੇ ਵਿੱਚ ਕੀ ਹੋਊਗਾ, ਜੰਗਲਨੁਮਾ ਪੌਦੇ ਲੱਗਣਗੇ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ, ਦੋ ਬਾਈ ਦੋ ਤੇ ਤਿੰਨ ਬਾਈ ਤਿੰਨ ਤੇ ਚਾਰ ਬਾਈ ਚਾਰ ਤੇ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਚੀਜ਼ਾਂ ਨੂੰ ਅਸੀਂ ਕਵਰ ਕਰਦੇ ਹਾਂ। ਹੁਣ ਤੱਕ ਲਗਭਗ ਰਾਊਂਡ ਗਲਾਸ ਫਾਊਂਡੇਸ਼ਨ ਛੱਬੀ ਤੋਂ ਸਤਾਈ ਲੱਖ ਪੌਦਾ ਲਾ ਚੁੱਕੀ ਹੈ।
ਠੀਕ ਹੈ ਜੀ। ਸਤਾਈ ਲੱਖ ਜੀ।
ਹਾਂਜੀ, ਜਿਹੜਾ ਪੌਦਾ ਸਰਵਾਈਵ ਕਰ ਰਿਹਾ, ਕਿਉਂਕਿ ਤਿੰਨ ਸਾਲ ਪਾਲਣ ਦੀ ਜ਼ਿੰਮੇਵਾਰੀ ਆਪਾਂ ਲੈਂਦੇ ਹਾਂ।
ਹਾਂਜੀ, ਠੀਕ ਹੈ। ਤੇ ਬਾਈ ਤੁਹਾਨੂੰ ਮੈਂ ਵਿੱਚ ਟੋਕਦਾ, ਹਾਂ ਹਾਂ, ਤੇ ਮੈਂ ਸੁਣਿਆ ਸੀ ਇੱਥੇ ਇੱਕ ਬਾਈ ਗੱਲ ਕਰੀ ਜਾਂਦੇ ਸੀ, ਕਹਿੰਦੇ ਬਾਈ ਨੂੰ ਦਸ ਸਾਲ ਹੋ ਗਏ ਇਹੀ ਕੰਮ ਕਰੀ ਜਾਂਦੇ ਨੂੰ ਕੁਦਰਤ ਨਾਲ, ਹਨਾ?
ਹਾਂਜੀ ਜੀ ਬਾਈ ਜੀ,
ਤੇ ਕਿੰਨੇ ਕੁ ਦਰਖਤ ਲਾਤੇ ਅੱਜ ਤੱਕ ਦੇਖ ਲਓ ਬਾਈ ਤੁਸੀਂ, ਹਨਾ?
ਜਿਹੜੇ ਮੈਂ ਆਪਦੇ ਹੱਥੀਂ ਲਾਏ ਆ ਬਾਈ, ਅੱਠ ਲੱਖ ਪੌਦਾ ਲਾਇਆ,
ਹਾਂਜੀ, ਅੱਠ ਲੱਖ ਪੌਦਾ ਇੱਕ ਬੰਦਾ ਲਾ ਸਕਦਾ ਹੈ। ਆਪਣੇ ਸਾਹਮਣੇ ਬਾਈ ਖੜਿਆ ਉਦਾਹਰਨ, ਅੱਠ ਲੱਖ ਹਨਾ, ਗਿਣਤੀ ਕਰਨੀ ਔਖੀ ਹੋ ਜਾਂਦੀ ਹੈ। ਤੇ ਆਪਾਂ ਇੱਕ ਦੋ ਤਾਂ ਲਾ ਕੇ ਉਹਨਾਂ ਨੂੰ ਪਾਲ ਹੀ ਸਕਦੇ ਹਾਂ, ਹਨਾ, ਆਪਦੇ ਘਰੇ ਹੀ ਲਾ ਸਕਦੇ ਹਾਂ, ਹਨਾ, ਖੇਤ ਲਾ ਸਕਦੇ ਹਾਂ, ਜਿੱਥੇ ਵੀ ਤੁਹਾਡੀ ਇੱਛਾ ਹੁੰਦੀ ਹੈ। ਤਾਂ ਜਦੋਂ ਬਾਈ ਅੱਠ ਲੱਖ ਪੌਦਾ ਲਾ ਸਕਦੇ, ਆਪਾਂ ਵੀ ਲਾ ਸਕਦੇ ਹਾਂ, ਹਨਾ। ਤੇ ਹੋਰ ਦੱਸੋ ਬਾਈ ਤੁਸੀਂ।
ਛੇ ਛੇ ਲੱਖ ਪੌਦਾ ਇਕੱਲੇ ਮਾਨਸਾ ਜ਼ਿਲ੍ਹੇ ਦਾ ਬਾਈ। ਮੈਨੂੰ ਮੈਂ ਮਾਨਸਾ ਦਾ ਰਹਿਣ ਵਾਲਾ, ਮੈਨੂੰ ਐਂ ਹੁੰਦਾ ਵੀ ਮੈਂ ਮਾਨਸਾ 'ਚ ਹੀ ਕਰ ਲਾਂ, ਕਿਉਂਕਿ ਲੋਕ ਨਾ ਮੈਂ ਜੇ ਦੂਰ ਜਾਂਦੇ ਸੀ, ਬਹੁਤੇ ਲੋਕ ਕਹਿੰਦੇ ਸੀ ਝਨੀਰ ਤੁਹਾਡੇ ਪਹਾੜੀ ਕਿੱਕਰ ਹੈ ਜਾਂ ਰੱਲੇ ਦਾ ਮਿਹਣਾ ਵੱਜਦਾ ਹੁੰਦਾ ਸੀ ਇੱਕ।
ਇਕੱਲੇ ਮਾਨਸਾ ਜੀ। ਹਾਂਜੀ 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 ਹਾਂਜੀ, ਠੀਕ ਹੈ, ਠੀਕ।
ਰੱਲੇ ਦੀ ਦੋ ਸੌ ਚੁਰਾਨਵੇਂ ਏਕੜ ਦੀ ਝਿੜੀ ਆ ਬਾਬੇ ਜੋਗੀ ਪੀਰ ਦੀ,
ਅੱਜ ਭੁਪਿੰਦਰ,
ਹਾਂਜੀ
ਜਿਹਦੇ ਵਿੱਚੋਂ ਅਸੀਂ ਚਾਲੀ ਏਕੜ ਉਹਨੂੰ ਵਧੀਆ ਸਾਫ਼ ਕਰਕੇ ਪਹਾੜੀ ਕਿੱਕਰ ਕੱਢ ਕੇ ਚਾਲੀ ਏਕੜ ਜੰਗਲ ਬਣਾ ਚੁੱਕੇ ਹਾਂ।
ਹਾਂਜੀ,
ਨੱਬੇ ਹਜ਼ਾਰ ਬੂਟਾ ਇਸ ਵਾਰ ਜਿਹੜਾ ਆ ਦੋ ਮਹੀਨਿਆਂ ਦੇ ਵਿੱਚ ਅਸੀਂ ਰੱਲੇ ਚ ਲਾਉਣਾ।
ਲਾਉਣਾ ਜੀ।
ਮੇਨ ਫੋਕਸ ਮੇਰਾ ਮਾਨਸਾ ਜ਼ਿਲ੍ਹੇ ਦੇ ਉੱਤੇ ਆ।
ਹਾਂਜੀ,
ਸਾਡੀ ਫਾਊਂਡੇਸ਼ਨ ਹੈ ਜਿਹੜੀ ਉਹ ਪੂਰੇ ਪੰਜਾਬ 'ਚ ਕੰਮ ਕਰ ਰਹੀ।
ਪੰਜਾਬ 'ਚ ਕੰਮ। ਤੇ ਬਾਈ ਇਹ ਇੱਥੇ ਹੋਰ ਜਿਹਨੇ ਜੰਗਲ ਲਾਇਆ ਹੋਵੇ, ਸਮਾਂ ਹੋ ਗਿਆ ਹੋਵੇ, ਵਧੀਆ ਕਾਮਯਾਬ ਹੈ?
ਬਾਈ ਸੇਵਕ ਸਿੰਘ ਖੜੇ ਨੇ ਜੀ, ਇਹਨਾਂ ਦੇ ਖੇਤ ਪਿਛਲੇ ਸਾਲ ਜਿਹੜਾ ਪੌਦੇ ਲੱਗੇ ਸੀ ਇਹਨਾਂ ਦੇ ਖੇਤ, ਜਿੱਥੋਂ ਹੀ ਇਹ ਅਵਤਾਰ ਸਿੰਘ ਤੇ ਸੇਵਕ ਸਿੰਘ ਦੋਨੇ ਦੋਸਤ ਨੇ, ਜਿਨ੍ਹਾਂ ਨੇ ਮਿਲ ਕੇ ਉਹ ਜੰਗਲ ਲਾਇਆ ਸੀ ਪਹਿਲਾਂ ਇੱਕ ਕਨਾਲ।
ਆ ਜਾਓ ਬਾਈ ਜੀ। ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ,
ਉਸ ਦਿਨ ਇਹਨਾਂ ਨੇ ਕਿਹਾ ਸੀ ਕਿ ਸਾਡੇ ਖੇਤ ਵੀ ਲਾਵਾਂਗੇ ਇੱਕ ਕਨਾਲ ਯਾਰ, ਪਰ ਅੱਜ ਇਹ ਲਗਭਗ ਅੱਧੇ ਕਿੱਲੇ ਤੋਂ ਲੈ ਕੇ ਛੇ ਕਨਾਲਾਂ ਦੇ ਵਿੱਚ ਵਿੱਚ ਇਹ ਜਿਹੜੇ ਰੁੱਖ ਹੈਗੇ ਆ ਇਹ ਲਗਾ ਰਹੇ ਆ।
ਠੀਕ ਠੀਕ ਹੈ ਜੀ, ਚਲੋ ਵਧੀਆ ਗੱਲ ਹੈ। ਤੇ ਬਾਈ ਜੀ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ, ਤੁਸੀਂ ਜੰਗਲ ਲਾਇਆ, ਕਿਵੇਂ ਲੱਗਦਾ ਪੌਦੇ ਉੱਤੇ?
ਇਹ ਤਾਂ ਇੱਕ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਸ਼ੁਰੂਆਤ ਕੀਤੀ ਸੀ ਸਾਡੇ ਬਜ਼ੁਰਗਾਂ ਦੇ ਭੋਗ ਤੋਂ ਬਾਅਦ, ਵੀ ਆਪਾਂ ਬਜ਼ੁਰਗ ਆਪਣੀ ਜ਼ਿੰਦਗੀ ਜਿਉਂਗੇ, ਆਪਾਂ ਇਹਨੂੰ ਹੋਰ ਤਰੀਕੇ ਨਾਲ ਅੱਗੇ ਵਧਾਉਂਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਉਹ ਆਪਾਂ ਇੱਕ ਸਾਲ ਤੇ ਚਾਰ ਮਹੀਨੇ ਹੋ ਗਏ ਜੰਗਲ ਲੱਗੇ ਨੂੰ।
ਹਾਂਜੀ,
ਅੱਜ ਜੇ ਤੁਸੀਂ ਜਾ ਕੇ ਦੇਖੋ, ਉਹਨੂੰ ਨੌ ਤੇ ਦਸ ਦਸ ਫੁੱਟ ਤੱਕ ਹੇਠ ਪੰਛੀ ਉਹਦੇ ਵਿੱਚ ਬਹੁਤ ਜ਼ਿਆਦਾ ਆ ਰਹੇ ਨੇ ਤੇ ਬਾਕੀ ਬਹੁਤ ਵਧੀਆ ਜੰਗਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ, ਵਧੀਆ ਜੀ। ਤੇ ਬਾਈ ਕਿਹੜੇ ਕਿਹੜੇ ਤਰ੍ਹਾਂ ਦੇ ਵਿਰਾਸਤੀ ਪੌਦੇ, ਸਾਨੂੰ ਨਾਂ ਵੀ ਦੱਸੋ, ਕਿਉਂਕਿ ਸਾਡੀ ਪੀੜ੍ਹੀ ਨੂੰ ਤਾਂ ਨਾਂ ਵੀ ਨਹੀਂ ਪਤਾ।
ਇਹਨੂੰ ਇਹਨੂੰ ਅਸੀਂ ਪੰਜ ਸ਼੍ਰੇਣੀਆਂ 'ਚ ਵੰਡਦੇ ਹਾਂ, ਜਿਹਦੇ ਵਿੱਚ ਫੁੱਲ ਆ ਜਾਂਦਾ, ਫਲ, ਕੰਡਾ, ਛਾਂਦਾਰ ਅਤੇ ਦਵਾਈਆਂ ਵਾਲੇ ਰੁੱਖ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮੇਨ ਇਹ ਕੀ ਹੈਗੇ ਆ, ਸਾਰੇ ਦੇਸੀ ਹੋਣਗੇ, ਜਿਹੜੇ ਆਪਾਂ ਬੀਜੂ ਕਹਿ ਦਿੰਦੇ ਹਾਂ, ਬੀਜ ਤੋਂ ਤਿਆਰ ਹੋਇਆ ਪੌਦਾ ਉਹ ਲਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ।
ਅਤੇ ਇਹਦੇ ਵਿੱਚ ਫੁੱਲ, ਫਲ, ਕੰਡਾ, ਛਾਂਦਾਰ ਅਤੇ ਦਵਾਈਆਂ ਵਾਲਾ ਜਿਹੜਾ ਪੰਜ ਸ਼੍ਰੇਣੀਆਂ ਵਾਲਾ ਰੁੱਖ ਹੈ।
ਹਾਂਜੀ
ਪਰ ਇਹਦੇ ਵਿੱਚ ਕਿਸਮਾਂ ਲਗਭਗ ਜਿਹੜੀਆਂ ਅੱਜ ਇੱਥੇ ਲੱਗ ਰਹੀਆਂ ਨੇ ਉਹ ਛਪੰਜਾ ਨੇ।
ਹਾਂਜੀ,
ਵੈਸੇ ਸਾਡੇ ਕੋਲ ਇੱਕ ਸੌ ਤੀਹ ਕਿਸਮਾਂ ਹੈਗੀਆਂ ਨੇ।
ਠੀਕ ਹੈ।
ਅੱਸੀ ਕਿਸਮਾਂ ਅਸੀਂ ਜੰਗਲ ਦੇ ਰੂਪ 'ਚ ਲਾਉਂਦੇ ਹਾਂ, ਕੁਛ ਅਸੀਂ ਫੁੱਲਾਂ ਵਾਲੇ ਆ, ਕਿਉਂਕਿ ਪੂਰਬ ਦੇ ਵਿੱਚ ਫੁੱਲ ਲੱਗਦਾ, ਦੱਖਣ 'ਚ ਫਲ ਲੱਗਦਾ, ਉੱਤਰ ਅਤੇ ਪੱਛਮ ਦੇ ਵਿੱਚ ਵੱਡੀ ਹਾਈਟ ਵਾਲੇ ਵਿੰਡ ਬ੍ਰੇਕਰ ਪੌਦੇ ਲੱਗਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ, ਇਹ ਵੀ ਇੱਕ ਮਤਲਬ ਤਰੀਕੇ ਨਾਲ ਡਿਜ਼ਾਈਨ ਨਾਲ ਫੇਰ ਲੱਗਦੇ ਆ, ਹਨਾ?
ਇੱਕ ਡਿਜ਼ਾਈਨ ਹੈ ਜੀ ਜੀ, ਕਿਉਂਕਿ ਇਹਦੇ ਵਿੱਚ ਇਹ ਚੀਜ਼ ਹੈ, ਜੇ ਆਪਾਂ ਐਂ ਲਾ ਦਾਂਗੇ, ਮੰਨ ਲਓ ਤੁਸੀਂ ਬੋਹੜ ਕੋਲੇ ਜੰਡ ਲਾਤਾ, ਜੰਡ ਘੱਟ ਗਰੋਥ ਵਾਲਾ ਪੌਦਾ, ਬੋਹੜ ਤੇਜ਼ੀ ਨਾਲ ਵਧਣ ਵਾਲਾ, ਉਹਨੇ ਉਹਦੀ ਖੁਰਾਕ ਬੰਦ ਕਰ ਦੇਣੀ ਆ, ਉਹ ਮਰ ਜਾਣਾ।
ਹਾਂਜੀ, ਠੀਕ ਹੈ। ਠੀਕ ਹੈ।
ਅਸੀਂ ਉਸ ਤਰੀਕੇ ਨਾਲ ਪੌਦਾ ਲਾਉਂਦੇ ਹਾਂ ਕਿ ਸੂਰਜ ਆਪਣੇ ਡਾਇਰੈਕਸ਼ਨ ਅਨੁਸਾਰ ਉਹਨਾਂ ਨੂੰ ਵੰਡ ਕੇ ਖੁਰਾਕ ਬਣਾਉਣ ਦੀ ਜਿਹੜੀ ਕਹਿ ਲਓ ਵੀ ਆਪਣੀ ਰੋਸ਼ਨੀ ਹੈਗਾ ਉਹ ਦੇਊਗਾ ਅਤੇ ਉਹ ਉਹਨਾਂ ਦਾ ਵਾਧਾ ਹੋਊਗਾ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚੋਂ ਇੱਕ ਵੀ ਪੌਦਾ ਨਹੀਂ ਮਰੂਗਾ, ਠੀਕ ਹੈ।
ਠੀਕ ਹੈ ਜੀ।
ਜੇ ਕੋਈ ਕੁਦਰਤੀ ਤਰੀਕੇ ਨਾਲ ਕੋਈ ਦਿੱਕਤ ਆਉਂਦੀ ਹੈ, ਕਿਸੇ ਪ੍ਰਕਾਰ ਕੋਈ ਪੌਦਾ ਮਰਦਾ ਤਾਂ ਉਹ ਰਿਪਲੇਸ ਕਰਕੇ ਦੇਵਾਂਗੇ।
ਹਾਂਜੀ।
ਸਾਡਾ ਇੱਛਾ ਇਹ ਹੈ ਕਿ ਹੰਡਰਡ ਪਰਸੈਂਟ ਇੱਥੇ ਜਿੰਨੇ ਪੌਦੇ ਲੱਗੇ ਆ ਉਹ ਚੱਲਣ ਅਤੇ ਅਸੀਂ ਚਲਾਵਾਂਗੇ ਵੀ।
ਠੀਕ ਹੈ। ਹਾਂਜੀ। ਤੇ ਇਹ ਕੋਈ ਸਕੀਮ ਤਹਿਤ ਲੱਗ ਰਿਹਾ ਹੈ ਜਾਂ ਕਿਵੇਂ ਸਿਸਟਮ ਕੀ ਹੈ ਬਾਈ ਜੀ ਇਹ, ਹਨਾ? ਤੁਸੀਂ ਦੱਸੀ ਜਾਂਦੇ ਜਿਵੇਂ ਡੀਸੀ ਸਾਹਿਬ ਨੇ ਕਿਹਾ।
ਨਹੀਂ, ਸਕੀਮ ਉਹ ਉਹ ਪ੍ਰਸ਼ਾਸਨ ਨਾਲ ਵੱਖਰੀ ਚੀਜ਼ ਹੈਗੀ ਆ।
ਅੱਛਾ, ਉਹ ਕੀ? ਅੱਛਾ ਅੱਛਾ, ਉਹ ਵੀ ਮਤਲਬ ਉਹਨਾਂ ਨੇ ਕਿਹਾ ਹੋਇਆ ਵੀ ਤੁਸੀਂ ਪੌਦੇ ਲਾਉਣੇ ਆ ਜਾਂ ਕਿਵੇਂ ਆ?
ਇਹ ਸਾਡਾ ਨਿੱਜੀ ਤੌਰ ਤੇ ਚੱਲ ਰਿਹਾ ਜੀ।
ਜਿਹੜਾ ਜੂਨ ਜੂਨ ਮਹੀਨਾ ਹੈਗਾ, ਜਿਹੜਾ ਵਾਤਾਵਰਨ ਦਿਵਸ ਹੁੰਦਾ ਜੂਨ ਮਹੀਨੇ ਦੇ ਵਿੱਚ ਆ ਕੇ, ਪੂਰੇ ਪੰਜਾਬ ਦੇ ਵਿੱਚ ਛੱਡੋ, ਪੂਰੀ ਦੁਨੀਆ ਦੇ ਵਿੱਚ ਵਰਲਡ ਐਨਵਾਇਰਮੈਂਟ ਡੇ 'ਤੇ ਪੌਦੇ ਲੱਗਦੇ ਆ।
ਅੱਛਾ ਅੱਛਾ, ਓਕੇ ਜੀ, ਓਕੇ ਓਕੇ ਓਕੇ। ਹਾਂਜੀ ਹਾਂਜੀ ਹਾਂਜੀ। ਠੀਕ, ਹਾਂਜੀ ਹਾਂਜੀ।
ਪਰ ਉਹਦਾ ਇੱਕ ਤਰੀਕਾ ਹੈਗਾ ਲਾਉਣ ਦਾ।
ਹਾਂਜੀ
ਪਹਿਲਾਂ ਤਾਂ ਇਹ ਹੁੰਦਾ ਸੀ ਵੀ ਸੜਕਾਂ 'ਤੇ ਲਾ ਤੇ ਅਸੀਂ ਅੱਗ ਲਾ ਦਿੰਦੇ ਹਾਂ ਜਾਂ ਪੱਟ ਦਿੰਦੇ ਹਾਂ।
ਹਾਂਜੀ ਹਾਂਜੀ, ਉਹ ਖਰਾਬ ਹੋ
ਕਿਸਾਨਾਂ ਦੀ ਕੀ ਆਦਤ ਹੈਗੀ ਆ, ਜੇ ਉਹਦੇ ਮੱਥੇ ਲੱਗਿਆ ਉਹ ਪੱਟਦਾ ਨਹੀਂ, ਉਹ ਕੇਰਾਂ ਜੜ੍ਹ ਖਿੱਚ ਕੇ ਛੱਡ ਦਿੰਦਾ। ਇੰਨਾ ਜਦੋਂ ਉੱਪਰ ਆ ਗਿਆ, ਬਰੀਕ ਰੂਟਸ ਟੁੱਟ ਗਈਆਂ, ਪੌਦਾ ਸੁੱਕ ਜਾਣਾ, ਠੀਕ ਹੈ, ਕਿਉਂਕਿ ਉਹਦੇ 'ਤੇ ਦੋਸ਼ ਨਾ ਆਵੇ।
ਹਾਂਜੀ ਹਾਂਜੀ।
ਉਸ ਪੱਖ ਤੋਂ ਅਸੀਂ ਕੀ ਕਰਦੇ ਹਾਂ, ਇੱਕ ਜ਼ਮੀਨਾਂ ਹੀ ਉਹ ਚੁਣਦੇ ਹਾਂ ਜਿੱਥੇ ਪਾਣੀ ਤਾਰਬੰਦੀ ਦਾ ਪ੍ਰਬੰਧ ਹੋਵੇ, ਠੀਕ ਹੈ।
ਠੀਕ ਹੈ ਜੀ।
ਇਹ ਦੋ ਕੰਡੀਸ਼ਨਾਂ ਨੇ ਕਿ ਅਸੀਂ ਰੁੱਖ ਦੀ ਕੋਈ ਕੀਮਤ ਨਹੀਂ ਲੈਂਦੇ, ਟਰਾਂਸਪੋਰਟੇਸ਼ਨ ਦਾ ਕੋਈ ਨਹੀਂ ਲੈਂਦੇ।
ਠੀਕ ਹੈ।
ਜੇ ਹੁਣ ਪਟਿਆਲੇ ਤੋਂ ਰੁੱਖ ਲੈਣੇ ਹੁਣ ਦਸ ਹਜ਼ਾਰ ਰੁਪਇਆ ਅਗਲਾ ਇੱਥੇ ਤੱਕ ਆਉਣ ਦਾ ਲਊਗਾ, ਪਰ ਅਸੀਂ ਆਪਦੇ ਪੱਲਿਓਂ ਦਿੰਦੇ ਹਾਂ ਉਹ, ਠੀਕ ਹੈ ਜੀ।
ਬਿਲਕੁਲ ਜੀ। ਠੀਕ।
ਪੌਦਿਆਂ ਦਾ ਕੋਈ ਖਰਚਾ ਨਹੀਂ, ਕਿਉਂਕਿ ਜਿਹੜਾ ਇਹ ਜ਼ਮੀਨ ਦਾ ਦਾਨ ਹੈ ਪੰਛੀਆਂ ਲਈ ਜਾਂ ਕੁਦਰਤ ਲਈ, ਇਹਨਾਂ ਨੇ ਬਹੁਤ ਵੱਡਾ ਦਿੱਤਾ।
ਹਾਂਜੀ ਹਾਂਜੀ।
ਪਹਿਲਾਂ ਇਹਨਾਂ ਨੇ, ਹੁਣ ਉਹਨਾਂ ਨੇ ਛੇ ਕਨਾਲਾਂ, ਕਿਉਂਕਿ ਇਹ ਇਹ ਇੱਕ ਵੱਡੇ ਦਿਲ ਵਾਲਾ ਬੰਦਾ ਹੀ ਕਰ ਸਕਦਾ, ਠੀਕ ਹੈ।
ਹੂੰ, ਠੀਕ ਹੈ, ਠੀਕ ਬਿਲਕੁਲ ਜੀ, ਬਿਲਕੁਲ। ਹਾਂਜੀ
ਕਿਉਂਕਿ ਆਪਦੀਆਂ ਆਪਦੀ ਜ਼ਮੀਨ ਦੇ ਵਿੱਚੋਂ ਇੱਕ ਹਿੱਸਾ ਪੰਛੀਆਂ ਲਈ ਦੇਣਾ, ਅੱਜ ਕੱਲ੍ਹ ਆਪਣੇ ਦੋ ਰੁੱਖ ਨਹੀਂ ਲਾਉਂਦਾ ਕੋਈ, ਉਹ ਵੀ ਨਹੀਂ ਸਕਦਾ।
ਹਾਂਜੀ। ਲਾਉਂਦਾ ਨਹੀਂ ਬਾਈ। ਉਹੀ ਆਪਾਂ ਪਹਿਲਾਂ ਦੱਸ ਕੇ ਹਟੇ ਆ ਵੀ ਦੋ ਰੁੱਖ ਕਿਹੜਾ, ਹੁਣ ਤਾਂ ਐਂ ਕਹਿੰਦੇ ਵੀ ਜੇ ਇੱਕ ਮਰਲੇ ਥਾਂ 'ਚ ਆਪਣੇ ਜੀਰੀ ਲੱਗ ਜੇ, ਉਹ ਵੀ ਅੱਗੇ ਗੱਟਾ ਨਾ ਰਲੂਗਾ, ਦਰਖਤ ਪੱਟ ਦੋ, ਪਰ ਉੱਥੇ ਜੀਰੀ ਲੱਗਣੀ ਚਾਹੀਦੀ ਹੈ। ਜੇ ਛਾਂ ਆਉਂਦੀ ਹੈ, ਦੂਜੇ ਨੂੰ ਵੀ ਕਹਿੰਦੇ ਗੁਆਂਢ ਨੂੰ ਵੀ ਯਾਰ ਤੇਰੇ ਦਰਖਤ ਦੀ ਛਾਂ ਆਉਂਦੀ ਹੈ, ਇਹਨੂੰ ਪੱਟ ਦੇ, ਹਨਾ। ਲਾਉਣਾ ਦਾ ਕੀ ਸੀ। ਤੇ ਉੱਥੇ ਸਾਡਾ ਭਰਾ ਆਜੋ ਬਾਈ, ਮੇਰੇ ਨਾਲ ਪੜ੍ਹਦਾ ਰਿਹਾ ਭਰਾ ਆਪਣਾ ਇਹ, ਹਨਾ, ਭਾਵੇਂ ਕਿਵੇਂ ਆ, ਪਰ ਦੇਖੋ ਮੇਰੀ ਦਿਲੋਂ ਇਹਦੀ ਪਹਿਲਾਂ ਇਹ ਪੰਛੀਆਂ ਨਾਲ ਪਿਆਰ ਸੀ ਇਹਨੂੰ, ਕਬੂਤਰ ਰੱਖੇ ਹੋਏ ਨੇ, ਹਨਾ, ਕੁੱਕੜ, ਜਿਹੜਾ ਵੀ ਸ਼ੌਂਕ ਆਪਾਂ ਨੂੰ ਹੁੰਦਾ ਸਾਰੇ ਪਾਲੇ। ਇਹ ਕਹਿੰਦਾ ਮੈਨੂੰ ਇਹਨੇ ਦੱਸਿਆ, ਕਹਿੰਦਾ ਮੈਂ ਚੱਲ ਬੋਲਣਾ ਨਹੀਂ ਬਾਹਲਾ, ਪਰ ਮੈਂ ਤੈਨੂੰ ਦੱਸ ਸਕਦਾ ਵੀ ਮੈਂ ਜਿਹੜੇ ਇਹ ਪੰਛੀ ਰੱਖਿਆ ਉਹਨਾਂ ਕਰਕੇ ਵੱਧ ਤੋਂ ਵੱਧ ਮੈਂ ਉਹਨੂੰ ਪ੍ਰਭਾਵਿਤ ਹੋਇਆ ਵੀ ਮੈਂ ਪੰਛੀਆਂ ਵਾਸਤੇ ਜਿਹੜਾ ਮੈਨੂੰ ਪਿਆਰ ਹੈ ਪੰਛੀਆਂ ਨਾਲ, ਹਨਾ, ਵੀ ਇੱਥੇ ਪੰਛੀ ਆਉਣ ਯਾਰ, ਵੀ ਉਸ ਤਰ੍ਹਾਂ ਮੈਂ ਇਹ ਜੰਗਲ ਉਹ ਮਨ 'ਚ ਵਿਚਾਰ ਰੱਖ ਕੇ ਲਵਾ ਰਿਹਾ। ਤੇ ਬਹੁਤ ਵਧੀਆ ਗੱਲ ਹੈ, ਵਧਾਈਆਂ ਬਾਈ ਅਵਤਾਰ ਤੈਨੂੰ, ਹਨਾ, ਤੇ ਤੈਨੂੰ ਦੇਖ ਕੇ।
ਅੱਜ ਤੋਂ ਦੋ ਸਾਲ ਪਹਿਲਾਂ ਇਹਨੇ ਪਹੀ ਤੇ ਲਵਾਏ ਦਰਖਤ ਦੇਖੇ ਹੋਏ।
ਹਾਂਜੀ ਹਾਂ, ਆ ਦਿਓ ਬਾਈ। ਹਾਂਜੀ ਹਾਂਜੀ ਹਾਂਜੀ, ਆ ਤੁਸੀਂ ਦੱਸੋ ਜੀ। ਹਾਂਜੀ
ਅੱਜ ਤੋਂ ਦੋ ਸਾਲ ਪਹਿਲਾਂ ਇਹ ਬਾਈ ਨੇ ਜਿਹੜਾ ਪਹੀ ਹੈ ਸਾਡੀ ਆਉਂਦੀ ਉੱਥੋਂ ਬਣੀ ਹੋਈ ਹੈ, ਸਾਰੇ ਦਰਖਤ ਨੇ ਆਪਦੀ ਮਿਹਨਤ ਕਰਕੇ ਲਵਾਏ ਹੋਏ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਨਾ ਇਹਨੇ ਲਵਾਏ ਹੋਏ ਆ।
ਹਾਂਜੀ, ਉਸ ਇਹਨੇ ਲਵਾਏ ਹਨ। ਉਸ ਤੋਂ ਬਾਅਦ ਮਤਲਬ ਇਹਨੇ ਹੁਣ ਇਹ ਉਪਰਾਲਾ ਕੀਤਾ ਆਪਦੇ ਵਾਹਣ ਚ ਲਵਾਉਣ ਦਾ।
ਚਲੋ ਵਧੀਆ ਗੱਲ ਹੈ ਜੀ। ਹਾਂਜੀ,
ਇਹ ਮੁੱਢ ਤੋਂ ਹੀ ਮਤਲਬ ਇਹ ਜੰਗਲ ਦਾ ਪ੍ਰੇਮੀ ਹੈ।
ਠੀਕ ਹੈ ਜੀ।
ਅਰਦਾਸ ਕੀਤੀ, ਬਾਬਾ ਜੀ ਨੂੰ ਸੱਦ ਕੇ ਅਰਦਾਸ ਕਰਾਈ ਭਰਾ ਨੇ, ਤੇ ਬਾਬਾ ਜੀ ਨੇ ਬਾਈ ਦੀ ਤੰਦਰੁਸਤੀ ਦੀ ਅਰਦਾਸ ਕੀਤੀ ਵੀ ਵਾਹਿਗੁਰੂ ਬਾਈ ਨੂੰ ਜਿਹੜਾ ਉਹ ਚੰਗਾ ਜੀਵਨ ਬਖਸ਼ੇ, ਸਿਹਤ ਸੰਭਾਲ ਬਖਸ਼ੇ। ਤੇ ਜਿਹੜੇ ਨੇ ਇਹ ਪੁੰਨ ਕੀਤਾ ਹੈ ਨਾ ਜ਼ਿੰਦਗੀ 'ਚ, ਬੰਦੇ ਨੇ ਆਪਦੇ ਪੰਜ ਕਿੱਲੇ ਵਾਹਣ 'ਚੋਂ ਵੀ ਅੱਧਾ ਕਿੱਲਾ ਦਰਖਤਾਂ ਦੇ ਨਾਂ ਲਾਇਆ, ਕੁਦਰਤ ਦੇ ਨਾਂ ਲਾਇਆ, ਕਿਉਂਕਿ ਕੁਦਰਤ ਨਾਲ ਪ੍ਰੇਮ ਸਮਝ ਲਓ ਆਪਣੇ ਜੀਵਨ ਨਾਲ ਪ੍ਰੇਮ, ਇਹ ਪੁੰਨ ਸਭ ਤੋਂ ਵੱਡਾ ਪੁੰਨ ਹੈ। ਬਾਈ ਦੇ ਦਰਖਤ ਕਾਮਯਾਬ ਹੋਣ, ਵਧਾਈਆਂ ਬਾਈ ਨੂੰ, ਅਰਦਾਸ ਪੂਰੀ ਹੋਈ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ।
ਤੇ ਅਫਸਰ ਸਾਹਿਬਾਨ ਵੀ ਆਏ ਹੋਏ ਸੀ, ਹੈ ਨਾ, ਟ੍ਰੈਫਿਕ ਪੁਲਿਸ ਦੇ ਇੰਚਾਰਜ ਏ ਐਸ I ਸਾਹਿਬ, ਉਹਨਾਂ ਨੇ ਨਾਲ ਮਿਲ ਕੇ ਉਹਦੀ ਹੌਸਲਾ ਅਫਜ਼ਾਈ ਕੀਤੀ ਬਾਈ ਆਪਣੇ ਅਵਤਾਰ ਸਿੰਘ ਸਿੱਧੂ ਦੀ ਅਤੇ ਨਾਲ ਬਾਈ ਸੁਖਜੀਤ ਹੋਰੇ, ਜਿਨ੍ਹਾਂ ਨੇ ਇਹ ਦਰਖਤ ਲਿਆਂਦੇ ਅਤੇ ਦਰਖਤ ਲਗਾ ਕੇ ਅਰਦਾਸ ਕਰਨ ਤੋਂ ਬਾਅਦ ਸ਼ੁਰੂਆਤ ਕੀਤੀ ਵਧੀਆ ਦਰਖਤ ਲਗਾਉਣ ਦੀ। ਫਿਰ ਇਸ ਤੋਂ ਬਾਅਦ ਸਾਰਾ ਦਿਨ ਆਪਾਂ ਦਰਖਤ ਲਗਾਏ ਅਤੇ ਦਰਖਤ ਲਗਾ ਕੇ ਆਹ ਜਿਹੜੀ ਵੀਡੀਓ ਆ, ਤੁਸੀਂ ਤੁਹਾਡਾ ਹੱਕ ਬਣਦਾ ਸਾਰਿਆਂ ਦਾ ਵੀ ਪਿਆਰ ਦਿਓ। ਵਧੀਆ ਬਾਈ ਨੇ ਸ਼ੁਰੂਆਤ ਕੀਤੀ ਹੈ ਅਤੇ ਆਹ ਤੁਹਾਨੂੰ ਟੋਏ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਇਹ ਪ੍ਰੋਜੈਕਟ ਤਿਆਰ ਹੋਇਆ, ਹੈ ਨਾ, ਵੀ ਪਹਿਲਾਂ ਟਰੈਕਟਰ ਨਾਲ ਟੋਏ ਕੀਤੇ ਗਏ, ਜਿਵੇਂ ਮਤਲਬ ਟਰੈਕਟਰ ਦੇ ਪਿੱਛੇ ਬਰਮਾ ਪਾ ਕੇ ਉਹਦੇ ਨਾਲ ਲਾਈਨਾਂ ਮਾਰ ਕੇ ਬਾਈ ਨੇ ਦੱਸਿਆ ਵੀ ਇੰਨੇ ਇੰਨੇ ਜਗ੍ਹਾ 'ਚ ਟੋਏ ਕਰਨੇ ਆ। ਫਿਰ ਬੱਚੇ ਆਏ ਸਕੂਲਾਂ ਵਾਲੇ, ਪਿੰਡ 'ਚੋਂ ਬੱਚੇ ਲਿਆਂਦੇ, ਉਹ ਆਏ, ਕਹਿੰਦੇ ਵੀ ਅਸੀਂ ਦਰਖਤ ਲਵਾਉਣੇ ਨੇ, ਬੱਚਿਆਂ ਨੇ ਨਾਲ ਸਹਿਯੋਗ ਦਿੱਤਾ ਅਤੇ ਤਰਤੀਬ ਨਾਲ ਇੱਕ ਦਰਖਤ ਲੱਗਦੇ ਆ। ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਚੱਕੇ ਦਰਖਤ ਸਾਰੇ ਇੱਕ ਸਾਰ ਲਾਤੇ, ਨਹੀਂ। ਇਹ ਬਾਈ ਨੇ ਦੱਸਿਆ, ਕਹਿੰਦਾ ਵੀ ਇਹ ਕਈਆਂ ਨੂੰ ਸੂਰਜ ਦੀ ਰੋਸ਼ਨੀ ਸਵੇਰੇ ਚਾਹੀਦੀ ਹੁੰਦੀ ਆ, ਕਈਆਂ ਨੂੰ ਪਿਛਲੀ ਰੋਸ਼ਨੀ ਚਾਹੀਦੀ ਹੈ, ਕਈਆਂ ਨੂੰ ਬਾਹਲੀ ਜ਼ਿਆਦਾ ਰੋਸ਼ਨੀ ਚਾਹੀਦੀ ਹੈ। ਕਈ ਬੂਟੇ ਹੁੰਦੇ ਨੇ ਜਿਹੜੇ ਘੱਟ ਰੋਸ਼ਨੀ ਭਾਲਦੇ ਨੇ, ਵੀ ਧੁੱਪ ਉਹਨਾਂ 'ਤੇ ਘੱਟ ਪਵੇ, ਵੀ ਜ਼ਿਆਦਾ ਉਹ ਮਤਲਬ ਥੋੜ੍ਹੇ ਨਰਮ ਬੂਝੇ ਹੁੰਦੇ ਨੇ। ਇਸ ਤਰ੍ਹਾਂ ਦੇ ਵੱਖੋ ਵੱਖ ਬੂਝੇ ਹੁੰਦੇ ਨੇ ਦਰਖਤ ਜਿਹੜੇ ਲੱਗਦੇ ਨੇ। ਆਹ ਦੇਖੋ, ਤੁਹਾਨੂੰ ਹੁਣ ਦਰਖਤ ਦਿਖਾਉਂਦੇ ਹਾਂ ਕਿੰਨੇ ਵਧੀਆ ਦਰਖਤ ਨੇ। ਮਤਲਬ ਆਹ ਦੇਖੋ, ਇਹ ਸਾਰਾ ਪੱਚੀ ਸੌ ਪੌਦਾ ਬਾਈ ਕਹਿੰਦਾ, ਅਤੇ ਅੱਜ ਬਾਈ ਨੇ ਤਿੰਨ ਹਜ਼ਾਰ ਚਾਰ ਹਜ਼ਾਰ ਪੌਦਾ ਲਾਉਣਾ, ਉਹ ਹੋਰ ਜਗ੍ਹਾ ਲਾਉਣਾ। ਇਹ ਜਿਹੜਾ ਜੰਗਲ ਹੈ ਪ੍ਰਾਈਵੇਟ ਬਾਈ ਨੇ ਆਪਣੇ ਵਾਹਣ 'ਚ ਲਵਾਇਆ, ਅਵਤਾਰ ਸਿੰਘ ਰਾਏਪੁਰ ਨੇ। ਅਤੇ ਆਹ ਉਹ ਦਰਖਤ ਨੇ ਸਾਰੇ ਜਿਹੜੇ ਵਿਰਾਸਤੀ ਦਰਖਤ, ਆਪਣੇ ਪੁਰਾਣੇ ਦਰਖਤ, ਟਾਹਲੀਆਂ, ਮਲੇ, ਕਿੱਕਰ, ਬੇਰੀਆਂ, ਹੈ ਨਾ, ਅਤੇ ਜੰਡ, ਮਤਲਬ ਵਿੱਚ ਬੋਹੜ ਵੀ ਸੀਗਾ ਇੱਕ ਅੱਧਾ, ਅਤੇ ਬਾਈ ਨੇ ਉਹ ਆਪਣਾ ਨਿੰਮ ਅਤੇ ਹੋਰ ਬਹੁਤ ਸਾਰੇ ਵਧੀਆ ਦਰਖਤ, ਮਤਲਬ ਪਿਲਕਣ ਦੇ ਦਰਖਤ, ਪਿੱਪਲ ਦਾ ਦਰਖਤ, ਹੈ ਨਾ, ਅਤੇ ਸਰੀਂਹ ਅਤੇ ਹੋਰ ਪਿਲਕਣ ਹੋ ਗਏ, ਪਿੱਪਲ ਹੋ ਗਏ, ਹੈ ਨਾ, ਅਤੇ ਵੇ ਕਿੱਕਰਾਂ ਵੀ ਸੀਗੀਆਂ ਵਿੱਚ ਆਪਣੀਆਂ, ਹੋਰ ਜਿਹੜੇ ਆਪਣੇ ਵਿਰਾਸਤੀ ਦਰਖਤ ਹੁੰਦੇ ਨੇ ਬਹੁਤ ਸਾਰੇ। ਬਾਈ ਬਾਈ ਨੇ ਪਾਮ ਵੀ ਸੀਗੇ ਵਿੱਚ, ਟਾਹਲੀਆਂ ਬਹੁਤ ਵੱਡੀ ਮਾਤਰਾ 'ਚ ਸੀਗੀਆਂ। ਆਹ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਰਿਆਂ ਨੇ ਤਸਵੀਰ ਕਰਾਈ, ਬਾਈ ਅਵਤਾਰ ਨੂੰ ਵਿਚਾਲੇ ਸੱਦਿਆ ਵੀ ਆਓ ਤੁਸੀਂ ਇੱਧਰ ਖੜ੍ਹੋ, ਅਤੇ ਉੱਥੇ ਖੜ੍ਹ ਕੇ ਤਸਵੀਰ ਕਰੀ, ਹੈ ਨਾ, ਸਾਰਿਆਂ ਨੇ। ਅਤੇ ਬਹੁਤ ਵਧੀਆ ਮਾਹੌਲ ਸੀ, ਵਧੀਆ ਘੈਂਟ ਕੰਮ ਸੀ। ਵਧਾਈਆਂ ਬਾਈ ਨੂੰ, ਬਾਈ ਨੇ ਦਰਖਤ ਲਗਾਏ ਨੇ, ਬਹੁਤ ਸੋਹਣਾ ਕੰਮ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਵੀ ਜਦੋਂ ਦਰਖਤ ਪਹਿਲਾਂ ਉਤਾਰੇ ਅਸੀਂ ਸਾਰੇ ਤਰਤੀਬ ਵਾਈਜ਼ ਬਾਈ ਨੇ ਦਰਖਤ ਉਤਰਵਾਏ, ਬਾਈ ਸੁਖਜੀਤ ਸਿੰਘ ਬੀਰੋਕੇ ਨੇ, ਹੈ ਨਾ। ਅਤੇ ਆਹ ਦੇਖੋ, ਉਹਨੇ ਅੱਡੋ ਅੱਡ ਜਗ੍ਹਾ 'ਤੇ ਸਾਰੇ ਇੱਕੋ ਜਿਹੀਆਂ ਵਰਾਇਟੀਆਂ ਇੱਕ ਜਗ੍ਹਾ ਰਖਾਈਆਂ, ਦੂਜੀਆਂ ਵਰਾਇਟੀਆਂ ਦੂਸਰੀ ਜਗ੍ਹਾ ਰਖਾਈਆਂ, ਸਾਰੀਆਂ ਚੰਗੀ ਤਰ੍ਹਾਂ ਬਾਈ ਨੇ ਵਰਾਇਟੀਆਂ ਰੱਖ ਕੇ ਅਤੇ ਫਿਰ ਜਿਹੜਾ ਆਪਣਾ ਇਹ ਸਾਰਾ ਪ੍ਰੋਗਰਾਮ ਬਣਾਇਆ ਵੀ ਇੱਦਾਂ ਦਰਖਤ ਲੱਗਣਗੇ, ਇਸ ਤਰ੍ਹਾਂ ਲੱਗਣਗੇ, ਪੂਰੀ ਤਰਤੀਬ ਸਾਰੀ ਵੀ ਆਹ ਆਹ ਲਾਈਨ 'ਚ ਇੱਕ ਇੱਕ ਜਗ੍ਹਾ ਦੇ ਦਰਖਤ ਇੱਕੋ।